ਤੇ ਮੇਰੇ ਬਜ਼ੁਰਗ ਸਾਹਿਬਾਨੋ, ਮੇਰੇ ਸਾਰੇ ਹੀ ਸਤਿਕਾਰਯੋਗ ਜਿੰਨੇ ਵੀ ਭਰਾ ਇੱਥੇ ਪਹੁੰਚੇ ਹੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਚੀਜ਼ ਮੈਂ ਦੇਖਦਾ, ਸਾਡੇ ਨੌਜਵਾਨ ਫਤਿਹ ਨਹੀਂ ਸਮਾਰ ਕੇ ਬੋਲਦੇ, ਤਾਂ ਪਰਮਾਤਮਾ ਦਾ ਨਾਂ ਹੈ, ਰੱਬ ਨੂੰ ਯਾਦ ਕਰਨਾ ਹੈ, ਸਮਾਰ ਹੈਲੋ ਆ ਫੜਨੇ ਬੋਲ, ਰੱਬ ਨੂੰ ਯਾਦ ਕਰਨਾ, ਫਤਿਹ ਦਾ ਸਮਾਰ ਕੇ ਗੱਜ ਕੇ ਬੋਲਿਆ ਕਰੋ। ਦੁਬਾਰਾ ਫਿਰ ਬੁਲਾਈਏ ਫਤਿਹ। ਵਾਹਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤਾਂ ਬਾਜ ਬਿਨਾ ਮੈਂ ਤੋਂ ਵੀ ਹੋਰ ਤੇ ਪਹੁੰਚਾ ਦੂੰਗਾ। ਤੇ ਤੁਸੀਂ ਆਪਾਂ ਜਿਹੜੇ ਹੈਲੋ ਜਿਹੜੇ ਆਪਾਂ ਮੁੱਦਿਆਂ ਨੂੰ ਲੈ ਕੇ ਇੱਥੇ ਇਕੱਠੇ ਹੋਏ ਆ, ਪੰਜਾਬ ਦੇ ਵਿੱਚ ਜੇ ਆਪਾਂ ਗੱਲ ਕਰੀਏ, ਜਿਹੜੀਆਂ ਸਰਕਾਰਾਂ ਦੀਆਂ ਨੀਤੀਆਂ, ਕੋਈ ਇਹ ਪਹਿਲੀ ਵਾਰ ਨੀਤੀ ਨਹੀਂ ਬਣੀ, ਬਣਦੀਆਂ ਰਹਿਣਗੀਆਂ, ਆਉਣ ਵਾਲੇ ਸਮੇਂ ਦੇ ਵਿੱਚ ਇਹ ਬਣਨਗੀਆਂ। ਪਰ ਲੋੜ ਹੈ ਕਿ ਸਾਨੂੰ ਜਾਗਰੂਕ ਹੋਣ ਦੀ, ਸਾਨੂੰ ਆਪਣੇ ਸਿਧਾਂਤਾਂ ਦੇ ਪਹਿਰਾ ਦੇਣ ਦੀ ਲੋੜ ਹੈ। ਵੀਰੋ, ਮੇਰੇ ਭਰਾਵੋ, ਅਸੀਂ ਰੋਜ਼ ਹੀ ਦੇਖਦੇ ਹਾਂ ਕਿ ਖਾਸ ਕਰਕੇ ਆਪਾਂ ਇੱਧਰਲੇ ਜ਼ਿਲ੍ਹਿਆਂ ਦੀ ਗੱਲ ਕਰੀਏ, ਹੁਣ ਤਾਂ ਪੂਰੇ ਪੰਜਾਬ ਦੇ ਵਿੱਚ ਹੀ ਇਹ ਕੰਮ ਚੱਲ ਰਿਹਾ। ਲੋਕ ਸਾਰੇ ਪੰਜਾਬ ਛੱਡ ਛੱਡ ਕੇ ਭੱਜੀ ਜਾਂਦੇ ਨੇ, ਵਿਦੇਸ਼ਾਂ ਦੇ ਵਿੱਚ ਜਾਈ ਜਾਂਦੇ ਨੇ। ਤੁਹਾਨੂੰ ਮੈਂ ਯੂਰਪ ਦੀ ਗੱਲ ਦੱਸਦਾ, ਯੂਰਪ ਦੇ ਵਿੱਚ ਆਪਣਾ ਉਹ ਕਿਹੜਾ ਦੇਸ਼ ਆ, ਫਰਾਂਸ, ਉਹ ਦੇਸ਼ ਦੀ ਤੁਹਾਨੂੰ ਮੈਂ ਗੱਲ ਦੱਸਦਾ। ਦੋ ਦਿਨ ਹੋ ਗਏ ਵੀਰੋ ਧਰਨਾ ਚੱਲੀ ਜਾਂਦੇ ਨੂੰ, ਦੋ ਦਿਨ ਧਰਨਾ ਚੱਲੀ ਜਾਂਦੇ ਨੂੰ, ਦੋ ਦਿਨ ਹੋ ਗਏ, ਘੱਟੋ ਘੱਟ ਪੱਚੀ ਛੱਬੀ ਸੌ ਜਾਣਾ ਆਪਣਾ ਪੰਜਾਬੀ, ਜਿਹੜੇ ਲੰਮੇ ਸਮੇਂ ਤੋਂ ਪੰਜ ਪੰਜ ਦਸ ਦਸ ਸਾਲਾਂ ਤੋਂ ਆਪਣੇ ਪੰਜਾਬੀ ਉੱਥੇ ਰਹਿ ਰਹੇ ਸੀਗੇ, ਨਾ ਤਾਂ ਉਹਨਾਂ ਨੂੰ ਪੱਕਾ ਕੀਤਾ ਜਾ ਰਿਹਾ, ਨਾ ਉਹਨਾਂ ਨੂੰ ਕੋਈ ਜਿਹੜੀਆਂ ਬਣਦੀਆਂ ਸਹੂਲਤਾਂ ਮਿਲ ਰਹੀਆਂ ਨੇ। ਉਹਨਾਂ ਨੂੰ ਸਿੱਧਾ ਉਹਨਾਂ ਨੇ ਕਹਿਤਾ ਇਹ ਬਾਹਰ ਚਲੋ, ਤੁਸੀਂ ਸਾਡੇ ਦੇਸ਼ ਚੋਂ ਬਾਹਰ ਜਾਓ। ਜਿਹੜਾ ਆਪਣਾ ਧਰਨਾ ਚੱਲ ਰਿਹਾ, ਉਹ ਕਹਿੰਦੇ ਕਿਉਂ ਬਾਹਰ ਜਾਈਏ, ਸਾਨੂੰ ਤਾਂ ਪੰਜ ਪੰਜ ਦਸ ਦਸ ਸਾਲ ਇੱਥੇ ਹੋ ਗਏ, ਜੇ ਸਾਨੂੰ ਤੁਸੀਂ ਪਹਿਲਾਂ ਕਹਿੰਦੇ, ਆਪਣੇ ਪੰਜਾਬੀ ਕਹਿੰਦੇ ਵੀ ਅਸੀਂ ਕਿਸੇ ਹੋਰ ਦੇਸ਼ 'ਚ ਚਲੇ ਜਾਂਦੇ। ਉਹ ਕਹਿੰਦੇ ਸਾਡਾ ਮੁਲਕ ਹੈ, ਅਸੀਂ ਜੋ ਮਰਜ਼ੀ ਕਰੀਏ। ਅਗਲੇ ਦਾ ਮੁਲਕ ਹੈ, ਕਰ ਸਕਦਾ ਬਾਈ, ਅਗਲਾ ਕੱਢ ਸਕਦਾ, ਅਗਲੇ ਦੀ ਮਰਜ਼ੀ, ਅਗਲੇ ਦੀ ਧਰਤੀ ਹੈ। ਜਿਹੜੀ ਕਿ ਗੱਲ ਨੂੰ ਮੈਂ ਸਭ ਤੋਂ ਵੱਧ ਪਿੱਟ ਰਿਹਾ, ਅਸੀਂ ਸਾਰੇ ਹੀ ਪਿੱਟਦੇ ਹਾਂ, ਸਾਰੇ ਨੌਜਵਾਨ ਜਥੇਬੰਦੀ ਦੇ ਆਗੂ ਸਾਰੇ ਵੀ, ਭਾਈ ਅਸੀਂ ਮੰਨਦੇ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਜਿਹੜੇ ਸਿਸਟਮ ਆ ਬੜਾ ਖਰਾਬ ਹੈ, ਨੀਤੀਆਂ ਬੜੀਆਂ ਖਰਾਬ ਨੇਗੀਆਂ, ਪਰ ਲੜਨਾ ਤਾਂ ਸਾਨੂੰ ਹੀ ਪੈਣਾ। ਅਸੀਂ ਇੱਥੇ ਲੜਾਂਗੇ ਆਪਣੇ ਪੰਜਾਬ ਨੂੰ, ਜੇਕਰ ਆਪਾਂ ਬਿਹਤਰੀਨ ਬਣਾ ਲਾਂਗੇ, ਭਾਈ ਮਾਲਕ ਤਾਂ ਹੈਗੇ ਆ। ਜਿਵੇਂ ਅਗਲਾ ਕਹਿ ਰਿਹਾ, ਅਗਲਾ ਕਹਿੰਦਾ ਨਿਕਲੋ ਭਾਈ, ਅਮਰੀਕਾ ਚੋਂ ਪਹਿਲਾਂ ਜਹਾਜ਼ ਭਰ ਭਰ ਕੱਢੇ ਨੇ, ਤੁਹਾਡੇ ਸਾਹਮਣੇ ਕੱਢ ਹੀ ਰਹੇ ਨੇ ਸਾਰੇ ਅਗਲੇ। ਅਗਲਾ ਕਹਿੰਦਾ ਸਾਡਾ ਦੇਸ਼ ਆ ਬਾਈ।
ਅਸੀਂ ਮੈਂ ਇਹ ਗੱਲ ਕਹਿਣਾ ਵੀ ਜੇਕਰ ਆਪਣਾ ਸਿਸਟਮ ਖਰਾਬ ਹੈ, ਜਿਹੜੇ ਆਪਣੇ ਨੀਤੀਆਂ ਘੜ ਰਹੇ ਨੇ ਬੰਦੇ, ਜੇਕਰ ਉਹ ਬੇਈਮਾਨ ਨੇਗੇ, ਇਹਦੇ ਵਿੱਚ ਸੁਧਾਰ ਵੀ ਤਾਂ ਆਪਾਂ ਨੂੰ ਲਿਆਉਣਾ ਪੈਣਾ ਵੀਰੋ। ਇਹਦਾ ਇਹਦਾ ਮਤਲਬ ਇਹ ਥੋੜ੍ਹਾ ਵੀ ਆਪਾਂ ਜ਼ਮੀਨਾਂ ਵੇਚ ਕੇ ਭਾਜੋ, ਚਲੋ ਜੀ ਆਪਾਂ ਵਿਦੇਸ਼ਾਂ ਦੇ ਵਿੱਚ ਜਾਂਦੇ ਹਾਂ। ਅਗਲਾ ਬਈ ਧਰਤੀ ਦਾ ਮਾਲਕ ਹੈ, ਅਗਲਾ ਜੋ ਮਰਜ਼ੀ ਕਰੇ। ਸਾਨੂੰ ਇੱਥੇ ਬਿਹਤਰੀਨ ਬਣਾਉਣਾ ਪੈਣਾ। ਫਿਰ ਮੈਨੂੰ ਇੱਕ ਗੱਲ ਦੱਸੋ, ਚਲੋ ਸਿਸਟਮ ਮਾੜਾ ਜ਼ਰੂਰ ਆ, ਮੈਂ ਮੰਨਦਾ, ਲੀਡਰ ਮਾੜੇ ਜ਼ਰੂਰ ਨੇਗੇ, ਪਰ ਕਮੀ ਕਿਸੇ ਗੱਲ ਦੀ ਵੀ ਪੰਜਾਬ ਦੇ ਵਿੱਚ ਹੈ ਨਹੀਂ। ਇਹਦੇ ਵਰਗੀ ਧਰਤੀ ਉਪਜਾਊ ਕਿਤੇ ਨਹੀਂ ਹੈਗੀ। ਮੈਂ ਆਸਟ੍ਰੇਲੀਆ ਦੇ ਵਿੱਚ ਗਿਆ, ਮੈਂ ਹੋਰ ਕਈ ਦੇਸ਼ਾਂ 'ਚ ਗਿਆ, ਹੁਣ ਵੀ ਮੈਂ ਕਈ ਦੇਸ਼ਾਂ 'ਚ ਜਾ ਕੇ ਆ ਰਿਹਾ, ਪਰ ਇੰਨੀ ਉਪਜਾਊ ਧਰਤੀ ਤਾਂ ਕਿਤੇ ਵੀ ਨਹੀਂ ਹੈਗੀ। ਇਸ ਕਰਕੇ ਇਹ ਧਰਤੀ ਆਪਾਂ ਇਹਨੂੰ ਬਹੁਤ ਬਿਹਤਰੀਨ ਬਣਾ ਕੇ ਸਭ ਤੋਂ ਉੱਤਮ ਕਿੱਤਾ ਖੇਤੀ। ਦੁਨੀਆ ਨੂੰ ਅਨਾਜ ਖਾਣ ਨੂੰ ਚਾਹੀਦਾ। ਮੈਂ ਅਰਬ ਕੰਟਰੀਆਂ 'ਚ ਗਿਆ, ਅਰਬ ਕੰਟਰੀਆਂ ਦੇ ਵਿੱਚ ਇਹਦਾ ਸਵਾਦ ਜਿਹਾ ਨਹੀਂ ਆਉਂਦਾ ਬਾਪੂ, ਜਦੋਂ ਮੂਡ ਜਿਹਾ ਬਣਦਾ ਉਦੋਂ ਖੜ ਜਾਂਦਾ। ਹੈਲੋ ਹੈਲੋ ਹੈਲੋ, ਹਾਂ ਠੀਕ ਹੈ। ਜਦੋਂ ਅਰਬ ਕੰਟਰੀਆਂ ਦੇ ਵਿੱਚ ਗਿਆ, ਉਹਨਾਂ ਕੋਲ ਅਨਾਜ ਹੈ ਨਹੀਂਗਾ, ਕਿਸੇ ਕੋਲੇ ਅਨਾਜ ਨਹੀਂ ਹੈਗਾ। ਅਨਾਜ ਤਾਂ ਚਾਹੀਦਾ, ਅਨਾਜ ਸਭ ਤੋਂ ਵੱਧ ਸਾਡੀ ਧਰਤੀ ਤੇ ਹੁੰਦਾ। ਕੁਦਰਤ ਨੇ ਕਿੰਨੀ ਸੋਹਣੀ ਸਾਡੀ ਪੰਜਾਬ ਦੀ ਜ਼ਮੀਨ ਬਣਾਈ ਆ। ਤੁਸੀਂ ਆਪਾਂ ਦੇਖੋ ਵੀ ਕਿੱਡੀ ਵੱਡੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਕਿਰਪਾ ਹੈ। ਦੀਨੇ ਕਾਂਗੜ ਨਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਮਾਲਵੇ ਦੀ ਧਰਤੀ ਨੂੰ ਵਰ ਦਿੱਤਾ ਹੋਇਆ, ਤੇ ਜਾ ਕੇ ਪੜ੍ਹ ਲਿਓ। ਕਹਿੰਦਾ ਵੀ ਦੁਨੀਆ ਦੇ ਉੱਪਰ ਦੁਨੀਆ ਭੁੱਖੀ ਮਰ ਜੂ, ਪਰ ਮਾਲਵੇ ਦੀ ਧਰਤੀ ਭੁੱਖੀ ਨਹੀਂ ਮਰੂਗੀ, ਇੱਥੇ ਸਭ ਤੋਂ ਵੱਧ ਅਨਾਜ ਪੈਦਾ ਹੋਊਗਾ। ਦੀਨੇ ਕਾਂਗੜ ਦੀ ਧਰਤੀ 'ਚ ਪੜ੍ਹ ਲਿਓ ਜਾ ਕੇ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਜਿੱਥੇ ਜਿੱਥੇ ਪਾਤਸ਼ਾਹ ਗਏ ਨੇਗੇ, ਆਪਾਂ ਇੱਥੇ ਦੇਖਦੇ ਹੁੰਦੇ ਸੀਗੇ, ਅੱਜ ਰਾਏਕੋਟ ਮਹਾਰਾਜ ਆਏ ਨੇਗੇ, ਇੱਥੇ ਰੁਕੇ ਨੇ ਜਾ ਕੇ ਮਹਾਰਾਜ, ਇੱਥੇ ਵੀ ਤਾਂ ਕਹਿੰਦੇ ਵੀ ਬਰਾਨੀ ਧਰਤੀ ਸੀਗੀ। ਜਿੱਥੇ ਪਾਤਸ਼ਾਹ ਗਏ ਸਾਰੀ ਧਰਤੀ ਹਰਿਆਲੀ ਹੋ ਗਈ, ਕਿਉਂਕਿ ਸਾਡੇ ਗੁਰੂਆਂ ਨੇ ਜਿੱਥੇ ਜਿੱਥੇ ਪੈਰ ਪਾਏ ਉਹ ਸਾਰੀ ਧਰਤੀ ਪਵਿੱਤਰ ਹੋ ਗਈ। ਭਰਾਵੋ, ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਇਸ ਕਰਕੇ ਚਾਹੁੰਦੇ ਆ ਕਿ ਧਰਤੀ ਛੱਡ ਕੇ ਨਾ ਜਾਈਏ, ਤੇ ਛੱਡ ਕੇ ਜਾ ਰਹੇ ਹਾਂ ਤਾਂ ਸਾਰਾ ਕੁਝ ਹੋ ਰਿਹਾ। ਰਹੀ ਗੱਲ ਆ ਨੀਤੀ ਦੀ, ਆਹ ਨੀਤੀਆਂ ਕੀ ਨੇ ਜਿਹੜੀਆਂ ਨੀਤੀਆਂ ਲੈ ਕੇ ਆ ਰਹੇ ਨੇਗੇ? ਇਹ ਸਿਸਟਮ ਇੰਨਾ ਵਿਗੜ ਕਿਉਂ ਗਿਆ? ਜਿਨ੍ਹਾਂ ਨੂੰ ਅਸੀਂ ਕੁਰਸੀਆਂ ਤੇ ਬਿਠਾਇਆ, ਉਹ ਸਾਡੀ ਗੱਲ ਕਰਨ ਨੂੰ ਕਿਉਂ ਨਹੀਂ ਤਿਆਰ ਤਿਆਰ ਹੈਗੇ? ਕਿਉਂ ਨਹੀਂ ਆਪਣੀ ਗੱਲ ਕਰ ਰਹੇ? ਇਹਦੇ ਵਿੱਚ ਕਸੂਰਵਾਰ ਆਪਾਂ ਵੀ ਆ ਵੀਰੋ, ਮੰਨ ਜੋ ਆਪਾਂ ਵੀ ਆਪਾਂ ਕਸੂਰਵਾਰ ਕੀ ਆ? ਆਪਾਂ ਜਿਹੜੇ ਤਾਂ ਆਪਣੇ ਮੁੱਦਿਆਂ ਦੀ ਗੱਲ ਕਰ ਰਹੇ ਨੇ ਉਹਨਾਂ ਨੂੰ ਤਾਂ ਕਹਿ ਰਹੇ ਹਾਂ ਗੱਦਾਰ, ਜਿਹੜੇ ਨੀਤੀਆਂ ਘੜ ਰਹੇ ਨੇਗੇ ਉਹਨਾਂ ਦੇ ਆਪਾਂ ਪਿੱਛੇ ਲੱਗੇ ਪਏ ਆ। ਸਾਡੇ ਲੋਕਾਂ ਦੇ ਦਿਮਾਗ ਦੇ ਵਿੱਚ ਗੱਲ ਬਿਠਾਤੀ ਵੀ ਕਿਸਾਨ ਲੀਡਰ ਵਿਕਾਊ ਨੇਗੇ। ਸਾਡੇ ਨੌਜਵਾਨ ਵੀ ਮੈਂ ਦੇਖਦਾ ਸੋਸ਼ਲ ਮੀਡੀਆ ਤੇ ਲੱਗ ਜਾਂਦੇ ਕਿਸਾਨ ਲੀਡਰ ਵਿਕਾਊ ਨੇਗੇ। ਮੇਰਾ ਬੜਾ ਲੰਮੇ ਸਮੇਂ ਤੋਂ ਕਿਸਾਨ ਜਥੇਬੰਦੀਆਂ ਨਾਲ ਵਾਹ ਹੈ। ਪਹਿਲਾਂ ਮੇਰਾ ਦਾਦਾ ਜਥੇਬੰਦੀਆਂ ਦੇ ਵਿੱਚ ਰਿਹਾ, ਜਦੋਂ ਕਿ ਪੰਜਾਬ ਦੀ ਪਹਿਲੀ ਜਥੇਬੰਦੀ ਬਣੀ ਆ, ਫਿਰ ਭਾਰਤੀ ਕਿਸਾਨ ਯੂਨੀਅਨ ਗਾਹਾਂ ਜਾ ਕੇ ਬਣੀ ਆ। ਜਦੋਂ ਗੰਨੇ ਦੇ ਮੁੱਲ ਨੂੰ ਲੈ ਕੇ ਇੰਡੀਆ ਗੇਟ ਮੂਹਰੇ ਧਰਨਾ ਚੱਲਿਆ, ਉਦੋਂ ਭਾਰਤੀ ਕਿਸਾਨ ਯੂਨੀਅਨ ਬਣੀ। ਮੈਂ ਅੱਜ ਤੱਕ ਇੱਕੀ ਦੁੱਕੀ ਨੂੰ ਛੱਡ ਕੇ ਕੋਈ ਕਿਸਾਨ ਲੀਡਰ ਵਿਕਾਊ ਨਹੀਂ ਦੇਖਿਆ, ਸਾਰਿਆਂ ਨੇ ਆਪਣੇ ਸਿਧਾਂਤਾਂ ਤੇ ਲੜਾਈ ਲੜੀ ਆ। ਫਿਰ ਕਹਿੰਦੇ ਨੇ ਕਾਮਰੇਡ ਆ ਜੀ, ਡੱਲੇਵਾਲ ਸਾਹਿਬ ਦਾ ਅੰਮ੍ਰਿਤ ਛਕਿਆ ਹੋਇਆ, ਅੱਧੇ ਤੋਂ ਵੱਧ ਕਿਸਾਨ ਲੀਡਰਾਂ ਦੇ ਅੰਮ੍ਰਿਤ ਛਕੇ ਹੋਏ ਨੇਗੇ।
ਕਿਵੇਂ ਲੋਕ ਇਹ ਦਿਮਾਗ ਦੇ ਵਿੱਚ ਗੱਲ ਬੈਠੀ ਕਿਵੇਂ, ਇਹ ਗੱਲ ਆਈ ਕਿੱਥੋਂ, ਇਹ ਗੱਲ ਆਈ ਕਿੱਥੋਂ? ਇਹ ਗੱਲ ਭਰਾਵੋ ਜਿਹੜੇ ਕਿ ਸਾਡੀ ਸਭ ਤੋਂ ਵੱਡੀ ਗੱਲ ਹੈ, ਹੁਣ ਸਾਡਾ ਮੁੱਖ ਮੰਤਰੀ ਪੰਜਾਬ ਦਾ ਭਗਵੰਤ ਮਾਨ ਹੈ, ਸਮਝੋ ਇਸ ਗੱਲ ਨੂੰ, ਸਾਡੇ ਤੋਂ ਦਸ ਕਿਲੋਮੀਟਰ ਦੂਰ ਪਿੰਡ ਆ। ਮੁੱਖ ਮੰਤਰੀ ਇਹ ਗੱਲ ਕਹਿੰਦਾ ਵੀ ਮੈਂ ਸ਼ਹੀਦਾਂ ਦੀ ਸੋਚ ਤੇ ਬਹੁਤ ਚੱਲਦਾ, ਭਗਤ ਸਿੰਘ ਦੀ ਸੋਚ ਤੇ, ਕਰਤਾਰ ਸਿੰਘ ਸਰਾਭੇ ਦੀ, ਸ਼ਹੀਦ ਊਧਮ ਸਿੰਘ ਦੀ ਸੋਚ ਤੇ ਬਹੁਤ ਚੱਲਦਾ। ਭਰਾਵੋ ਸ਼ਹੀਦ ਤਾਂ ਸਾਡੇ ਜਿਹੜੇ ਵੀ ਹੋਏ ਨੇ, ਗਦਰੀ ਬਾਬੇ ਹੋਏ ਨੇ, ਜਿੰਨੇ ਵੀ ਸਾਡੇ ਸ਼ਹੀਦ ਹੋਏ ਨੇਗੇ। ਇਹ ਤੋਂ ਬਾਅਦ ਚ ਮੈਂ ਜਿਹੜੇ ਸਾਡੇ ਪੰਥਕ ਸ਼ਹੀਦਾਂ ਦੀ ਬਾਅਦ ਚ ਗੱਲ ਕਰਦਾ, ਖਾਸ ਕਰਕੇ ਜਿਹੜੀ ਆਪਣੀ ਅੰਗਰੇਜ਼ਾਂ ਦੇ ਅਧੀਨ ਜਦੋਂ ਦੇਸ਼ ਗੁਲਾਮ ਹੋਇਆ ਸੀਗਾ, ਮੈਂ ਉਦੋਂ ਦੀ ਗੱਲ ਕਰਦਾ। ਇਹਨਾਂ ਨੇ ਸਾਰੇ ਸੋਚ ਇਹ ਸੀਗੀ ਵੀ ਭਾਈ ਇਹ ਕਹਿੰਦੇ ਵੀ ਸੀ ਵੀ ਗੋਰੇ ਅੰਗਰੇਜ਼ ਬਾਗੇ ਹੁਣ ਕਾਲੇ ਆਉਣਗੇ, ਕਹਿੰਦੇ ਵੀ ਸੀਗੇ ਇਹ। ਪਰ ਇਹਨਾਂ ਨੇ ਇੱਕ ਚੀਜ਼ ਸਿੱਖ ਲਈ, ਪਾੜੋ ਤੇ ਰਾਜ ਕਰੋ। ਸੱਤਰ ਅੱਸੀ ਹਜ਼ਾਰ ਬੰਦਾ ਸਾਰੇ ਪੂਰੇ ਸਵਾ ਸੌ ਕਰੋੜ ਤੇ ਰਾਜ ਕਰੇਗਾ। ਪਹਿਲਾਂ ਪਾਕਿਸਤਾਨ ਵੀ ਆਪਣੇ ਨਾਲ ਸੀ, ਬੰਗਲਾਦੇਸ਼ ਵੀ ਕਿੱਡਾ ਵੱਡਾ ਮੁਲਕ ਸੀ, ਸੱਤਰ ਅੱਸੀ ਹਜ਼ਾਰ ਬੰਦਾ ਰਾਜ ਕਰੇਗਾ ਸਾਨੂੰ ਪਾੜ ਕੇ। ਇਹਨਾਂ ਨੇ ਉਹ ਚੀਜ਼ ਸਿੱਖ ਲਈ ਵੀ ਪਾੜੋ ਤੇ ਰਾਜ ਕਰੋ। ਇਹ ਸਾਨੂੰ ਸਾਰਿਆਂ ਨੂੰ ਇਹਨਾਂ ਨੇ ਪਾੜ ਕੇ ਰੱਖਿਆ ਹੋਇਆ। ਅੱਜ ਸਾਡੇ ਕਿਸੇ ਦੇ ਵਿੱਚ ਏਕਤਾ ਨਹੀਂ ਹੈਗੀ। ਇਹ ਤਾਂ ਕਰਕੇ ਉੱਥੋਂ ਇੱਕ ਚੀਜ਼ ਇਹਨਾਂ ਨੇ ਹੋਰ ਸਿੱਖ ਲਈ ਵੀ ਵੱਡੇ ਘਰਾਣੇ ਦਾ ਪੱਖ ਪੂਰਨਾ। ਉਹ ਤਾਂ ਸਾਡੇ ਜਿਹਨਾਂ ਨੇ ਸ਼ਹੀਦਾਂ ਦਿੱਤੇ, ਜਿਹੜੇ ਫਾਂਸੀਆਂ ਚੜ੍ਹ ਕੇ, ਉਹ ਤਾਂ ਕਹਿੰਦੇ ਸੀਗੇ ਵੀ ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ, ਕਾਰਪੋਰੇਟ ਘਰਾਣੇ ਸਾਰੇ ਮੁਰਦਾਬਾਦ। ਇਹ ਕਹਿੰਦੇ ਅਸੀਂ ਹੈ ਹੀ ਕਾਰਪੋਰੇਟ ਘਰਾਣੇ ਦੇ ਆ, ਜਿਹੜੇ ਸਾਡੇ ਇਹ ਲੀਡਰ ਨੇਗੇ, ਇਹ ਗੱਲ ਹੀ ਕਾਰਪੋਰੇਟ ਘਰਾਣੇ ਦੀ ਕਰਦੇ ਨੇ। ਛੋਟੇ ਜਿਹੇ ਆਪਾਂ ਉਦਾਹਰਨ ਤੌਰ ਤੇ ਤੁਹਾਡੇ ਲੁਧਿਆਣੇ ਦਾ ਕਿੱਡਾ ਵੱਡਾ ਬਿਜ਼ਨਸਮੈਨ ਬੰਦਾ ਹੈ, ਜਿਨ੍ਹਾਂ ਨੇ ਵਿਚਾਰਿਆਂ ਨੇ ਮਿਹਨਤਾਂ ਕਰੀਆਂ, ਉਹਨਾਂ ਨੂੰ ਕੋਈ ਪੁੱਛ ਨਹੀਂ ਰਿਹਾ, ਉਹਨੂੰ ਚੱਕ ਕੇ ਟਿਕਟ ਦਿੱਤੀ, ਟਿਕਟ ਦੇ ਕੇ ਜਿਤਾ ਵੀ ਦਿੱਤਾ ਧੱਕੇ ਨਾਲ, ਜਿਤਾਉਣ ਤੋਂ ਬਾਅਦ ਮੰਤਰੀ ਬਣਾਤਾ। ਚਲੋ ਜੀ, ਕਿੰਨੇ ਧੱਕੇ ਨਾਲ ਦਿੱਤਾ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿੰਨਾ ਧੱਕਾ ਹੋਇਆ। ਕਿਤੇ ਐਲਸੀਡੀਆਂ ਵੰਡਤੇ, ਕਿਤੇ ਕੁਛ ਵੰਡਤੇ, ਕਿਤੇ ਕੁਛ ਵੰਡਤੀਆਂ। ਪੈਸੇ ਦੇ ਜ਼ੋਰ ਤੇ ਘੱਟੋ ਘੱਟ ਆਹ ਜਿਮਨੀ ਚੋਣ ਤੇ ਤੁਹਾਡੇ ਲੁਧਿਆਣੇ ਵਾਲੇ ਤੇ ਘੱਟੋ ਘੱਟ ਮੈਨੂੰ ਲੱਗਦਾ ਤੀਹ ਚਾਲੀ ਜਾਂ ਪੰਜਾਹ ਕਰੋੜ ਰੁਪਇਆ ਇਹ ਜਿਮਨੀ ਚੋਣ ਤੇ ਲੱਗਿਆ ਹੋਣਾ, ਇਹ ਜਿਮਨੀ ਚੋਣ ਤੇ। ਉਹੀ ਗੱਲ ਕਹਿ ਰਹੇ ਹਨ ਵੀ ਇਹ ਸਾਮਰਾਜਵਾਦ ਨੂੰ ਜਿਤਾਉਣ ਲਈ, ਇੱਕ ਅਮੀਰ ਬੰਦੇ ਨੂੰ ਜਿਤਾਉਣ ਲਈ। ਹੁਣ ਸੰਜੀਵ ਅਰੋੜਾ ਕਿੱਡਾ ਅਮੀਰ ਬੰਦਾ ਹੈ, ਜੇ ਐਡੀ ਸੇਵਾ ਕਰਨੀ ਚਾਹਣਾ ਤਾਂ ਊਂ ਸੇਵਾ ਕਰ ਲੈ, ਜ਼ਰੂਰੀ ਆ ਫਿਰ ਮੰਤਰੀ ਬਣ ਕੇ ਕਰਨੀ ਸੇਵਾ। ਮੈਂ ਤੁਹਾਡੇ ਸਾਹਮਣੇ ਕਿ ਤੁਹਾਡਾ ਆਪਦਾ ਭਰਾ ਹੈ, ਨਿਮਾਣਾ ਜਿਹਾ ਬੰਦਾ ਹੈ, ਇੱਕ ਗਰੀਬ ਕਿਸਾਨ ਦਾ, ਆਮ ਜਿਹੇ ਕਿਸਾਨ ਦਾ ਮੁੰਡਾ ਹੈ। ਮੈਂ ਕਹਿੰਦਾ ਕਰੋੜਾਂ ਅਰਬਾਂ ਲੋਕਾਂ ਦਾ ਕਢਾਤਾ ਹੋਊ, ਆ ਗੁਰੂ ਸਾਹਿਬ ਦੇ ਘਰੇ ਖੜੇ ਆ, ਕੋਈ ਪੰਜ ਰੁਪਏ ਸਾਬਤ ਕਰਕੇ ਦਿਖਾਵੇ ਜਿਹੜੇ ਅਸੀਂ ਮੁੱਦਿਆਂ ਦੀ ਗੱਲ ਕਰਦੇ ਹਾਂ। ਭਰਾਵੋ, ਇਹ ਵੱਡੇ ਲੋਕਾਂ ਨੂੰ ਤਾਂ ਇਹ ਸਾਡੇ ਉੱਪਰ ਲਿਆ ਕੇ ਕਾਬਜ਼ ਕਰ ਰਹੇ ਨੇਗੇ। ਹੁਣ ਸਾਡਾ ਇਹ ਲੋਕ ਕੀ ਕਰ ਰਹੇ ਨੇਗੇ, ਸੰਜੀਵ ਅਰੋੜੇ ਵਰਗੇ ਲਾ ਕੇ ਫੈਕਟਰੀਆਂ ਪਾਣੀ ਸਾਡਾ ਖਰਾਬ ਕਰੀ ਜਾਂਦੇ ਨੇ। ਸਾਡਾ ਸਭ ਤੋਂ ਵੱਡੀ ਗੱਲ ਆ ਨਾ, ਸਾਡੇ ਬਾਬਾ ਨਾਨਕ ਕਹਿੰਦਾ ਵੀ ਪਾਣੀ ਤੁਹਾਡਾ ਪਿਓ ਆ ਭਾਈ, ਧਰਤੀ ਤੁਹਾਡੀ ਮਾਂ ਹੈ, ਹਵਾ ਤੁਹਾਡੀ ਗੁਰੂ ਹੈ। ਤਿੰਨੇ ਚੀਜ਼ਾਂ ਸਾਡੀਆਂ ਜਮਾਂ ਬਰਬਾਦ ਕਰੀ ਜਾਂਦੇ ਨੇ। ਹੁਣ ਭਰਾਵੋ, ਜੇ ਤਿੰਨੇ ਚੀਜ਼ਾਂ ਸਾਡੇ ਕੋਲੇ ਨਾ ਬਚੀਆਂ ਤਾਂ ਸਾਡਾ ਬਣੂਗਾ ਕੀ?
ਤੁਸੀਂ ਉਮਰਾਂ ਦੇਖ ਲਓ ਸਾਡੀਆਂ ਕਿੰਨੀਆਂ ਕਿੰਨੀਆਂ ਕੁ ਰਹਿ ਗਈਆਂ, ਸੱਠ ਸਾਲ ਤੋਂ ਪੰਜਾਹ ਸਾਲ ਤੋਂ ਬੰਦਾ ਕੋਈ ਟੱਪਦਾ ਨਹੀਂ, ਜਿਉਂਦੇ ਬੱਚੇ ਨੂੰ ਬਿਮਾਰੀ ਆ। ਫਿਰ ਇਹੋ ਜਿਹਾ ਆਪਾਂ ਵਿਕਾਸ ਕਰਨਾ ਕੀ ਆ ਬਾਈ, ਜਿਹੜਾ ਨੂੰ ਅਸੀਂ ਆਪਾਂ ਵਿਕਾਸ ਕਹਿ ਰਹੇ ਹਾਂ ਵੀ ਅਸੀਂ ਤਰੱਕੀ ਕਰ ਲਈ ਜੀ, ਅਸੀਂ ਕੋਠੀਆਂ ਬਣਾ ਲਈਆਂ, ਵੱਡੀਆਂ ਕਾਰਾਂ ਬਣਾ ਲਈਆਂ, ਅਸੀਂ ਜੀ ਅਸੀਂ ਵੱਡੇ ਵੱਡੀਆਂ ਇੱਥੇ ਵੱਡੇ ਵੱਡੇ ਮਾਲ ਬਣਾ ਲਏ, ਵੱਡੀਆਂ ਵੱਡੀਆਂ ਚੀਜ਼ਾਂ ਉਹ ਬਣਾ ਲਈਆਂ। ਇਹ ਤਰੱਕੀ ਨੂੰ ਪਤਾ ਵੀ ਕੀ ਕਰਨਾ ਬਾਈ ਆਪਾਂ ਯਾਰ। ਬਿਮਾਰ ਤਾਂ ਆਪਾਂ ਸਾਰੇ ਹੋਏ ਫਿਰਦੇ ਹਾਂ, ਘਰੇ ਤਾਂ ਆਪਣੇ ਦਵਾਈਆਂ ਦੇ ਥੱਪੇ ਥੱਪੇ ਪਏ ਨੇ, ਫਰਿੱਜ ਦੇ ਅੰਦਰ ਵੀ ਦਵਾਈ, ਬਾਹਰ ਵੀ ਦਵਾਈ, ਭਾਈ ਕਿਸੇ ਦੀ ਬੇਬੇ ਦਵਾਈ ਲੈਣ ਜਾ ਰਹੇ, ਕਿਸੇ ਦਾ ਬਾਪੂ, ਕਿਸੇ ਦਾ ਮੁੰਡਾ, ਆਪਾਂ ਦੇਖ ਹੀ ਰਹੇ ਹਾਂ ਬਾਈ। ਬਿਮਾਰੀਆਂ ਤਾਂ ਆਪਾਂ ਸਾਰੇ ਸ਼ਿਕਾਰ ਹੋ ਗਏ। ਇਹ ਤਰੱਕੀ ਨੂੰ ਆਪਾਂ ਕਰਨਾ ਕੀ ਹੈ, ਜਿਹੜੀ ਤਰੱਕੀ ਸਾਡੇ ਗਲ ਨੂੰ ਪਈ ਜਾਂਦੀ ਹੈ। ਇਸ ਕਰਕੇ ਬਾਬੇ ਨਾਨਕ ਨੇ ਸਾਨੂੰ ਕਿੱਤਾ ਦਿੱਤਾ ਸੀ ਵੀ ਖੇਤੀ ਕਰ ਲਓ, ਚੰਗੇ ਰਹੋਗੇ। ਖੇਤੀ ਭਰਾਵੋ, ਜੇਕਰ ਆਪਾਂ ਚਾਰ ਦਿਨ ਆਪਾਂ ਪਰਾਲੀ ਨੂੰ ਅੱਗ ਲਾਉਣੇ ਆ, ਉਹਦੇ ਵਿੱਚ ਕੈਮੀਕਲ ਤਾਂ ਨਹੀਂ ਹੈਗੇ, ਠੀਕ ਆ ਧੂੰਆਂ ਹੁੰਦਾ, ਪਰ ਜਿਹੜਾ ਇਹ ਧੂੰਆਂ ਛੱਡਦੇ ਨੇ ਇਹਦੇ ਵਿੱਚ ਤਾਂ ਕੈਮੀਕਲ ਨੇ, ਜ਼ਹਿਰਾਂ ਨੇ ਗੀਆਂ, ਭੈੜੇ ਭੈੜੇ ਕੈਮੀਕਲ ਨੇ, ਪਾਣੀ ਵਿੱਚ ਕੈਮੀਕਲ ਨੇਗੇ ਵੀਰੋ। ਅੱਜ ਸਾਰੇ ਘਰਾਂ ਦੇ ਵਿੱਚ ਫਿਲਟਰ ਨੇ, ਦਿਖਾਓ ਇੱਕ ਵੀ ਘਰ ਬਿਨਾਂ ਫਿਲਟਰ ਤੋਂ। ਇਹ ਪਾਣੀ ਦੇ ਵਿੱਚ ਕੈਮੀਕਲ ਨੇਗੇ। ਹੁਣ ਪਹਿਲਾਂ ਪਾਣੀ ਸਾਡੇ ਬਜ਼ੁਰਗ ਟੋਭੇ 'ਚ ਪੀਂਦੇ ਸੀ, ਕਿਉਂ ਬਜ਼ੁਰਗੋ ਪੀਂਦੇ ਸੀ ਨਾ ਟੋਭੇ 'ਚ ਪਹਿਲਾਂ ਪੀਂਦੇ ਨਹੀਂ ਸੀ ਪਾਣੀ, ਧਾਪਾਂ ਜਮਾ ਪਾਣੀ ਪੀਂਦੇ ਸੀ।
ਆ ਸਾਡੇ ਬੁੱਢਾ ਨਾਲਾ ਇੱਥੇ ਪੀਂਦੇ ਸੀਗੇ ਜੀ, ਪੀਣ ਵਾਲਾ ਪਾਣੀ ਸੀ ਇਹ ਬੁੱਢੇ ਨਾਲੇ ਦਾ।
ਹੁਣ ਹਾਂਜੀ ਬਿਲਕੁਲ ਜੀ,
ਚਿੱਟਾ ਪਾਣੀ ਸੀ ਬਿਲਕੁਲ।
ਹਾਂ। ਹੁਣ ਮੈਨੂੰ ਚਲੋ ਥੋੜ੍ਹੀਆਂ ਗੱਲਾਂ ਤੇ ਪਾਬੰਦੀ ਲੱਗੀ ਹੋਈ, ਕਹਿੰਦੇ ਵੀ ਬਾਬਾ ਜੀ ਬਾਰੇ ਨਹੀਂ ਬੋਲਣਾ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਤਾਂ ਕਰਕੇ ਨਹੀਂ ਬੋਲਦਾ ਕਿਉਂਕਿ ਹੁੰਦੀ ਆ ਚਲੋ ਹਨਾ ਸੰਗਾ ਕੰਮ ਕੀਤਾ ਹੁੰਦਾ। ਮੈਂ ਬੁੱਢੇ ਨਾਲੇ ਬਾਰੇ ਬੋਲਾਂ ਨਹੀਂ ਬੋਲੂ ਕਿਉਂਕਿ ਮੇਰੇ ਉੱਥੇ ਇੱਕ ਦਿਨ ਮੇਰੇ ਕਾਂਗਰਸ ਵਾਲੇ ਮਗਰ ਪੈ ਗਏ। ਕਾਂਗਰਸ ਵਾਲੇ ਮੇਰੇ ਕਿਉਂ ਮਗਰ ਪੈ ਗਏ, ਮੈਂ ਸੱਚੀ ਜਿਹੀ ਗੱਲ ਕਹਿਤੀ। ਹੁਣ ਬਾਈ ਗੱਲ ਪਤਾ ਕੀ ਸੀ, ਸੁਣੋ ਮੇਰੀ ਗੱਲ। ਉਹ ਮੇਰੇ ਮਗਰ ਕਿਉਂ ਪੈ ਗਏ? ਦੋ ਹਜ਼ਾਰ ਪੰਜ ਦੇ ਵਿੱਚ ਸਾਡੇ ਫੈਕਟਰੀ ਲੱਗੀ ਸੀਗੀ ਆਪਣੀ, ਤੁਸੀਂ ਧੌਲਾ ਫੈਕਟਰੀ ਦਾ ਸਾਰੇ ਜਾਣਦੇ ਹੋ, ਸਾਡੇ ਲਵੇ ਹੀ ਆ।
ਠੀਕ ਆ ਜੀ।
ਅਸੀਂ ਆਖਿਆ, ਕਹਿੰਦੇ ਡੇਢ ਲੱਖ ਰੁਪਏ, ਲੱਖ ਰੁਪਏ ਕਿੱਲੇ ਦਾ ਰੇਟ ਦੇਵਾਂਗੇ। ਪਹਿਲੀ ਗੱਲ ਤਾਂ ਮੇਰੇ ਮੇਰਾ ਦਾਦਾ ਉਹ ਜ਼ਿਲ੍ਹਾ ਪ੍ਰਧਾਨ ਸੀਗਾ, ਕਹਿੰਦਾ ਵੀ ਇਸ ਤਾਂ ਜ਼ਮੀਨਾਂ ਦੇਣੀਆਂ ਨਹੀਂ ਬਈ। ਬਹੁਤ ਕੁੱਟਿਆ, ਨਰੇ ਕੁੱਟਦੇ, ਮੇਰੇ ਦਾਦਾ ਦੀ ਲੱਤ ਤੋੜਤੀ, ਨੱਕ ਦੀ ਹੱਡੀ ਤੋੜਤੀ। ਸਾਰਿਆਂ ਨੇ ਮੂਹਰੇ ਹੋ ਕੇ ਸੰਘਰਸ਼ ਲੜਿਆ, ਲੰਮਾ ਸਮਾਂ ਸੰਘਰਸ਼ ਲੜਿਆ ਘੋੜਿਆਂ ਦੇ ਨਾਲ। ਤੁਸੀਂ ਵੀਡੀਓ ਦੇਖ ਲਿਓ, ਵੀਡੀਓ ਹਜੇ ਵੀ ਪਈਆਂ ਨੇ ਨੈੱਟ ਤੇ। ਉਹ ਘੋੜਿਆਂ ਨਾਲ ਲਿਆ ਲਾ ਕੇ ਜਿਹੜੇ ਮੂਹਰੇ ਕੁੱਟੇ ਸਾਡੇ ਸਾਰੇ, ਜਿੰਨੇ ਵੀ ਮੇਰੇ ਦਾਦੇ ਵਰਗੇ ਆਗੂ ਸੀ, ਸਾਰੇ ਕੁੱਟੇ। ਇੱਕ ਵਾਰੀ ਮੇਰੇ ਦਾਦੇ ਨੂੰ ਤਾਂ ਰੋਜ਼ ਹੀ ਪੁਲਿਸ ਫੜਨ ਆ ਆ ਜਾਇਆ ਕਰੇ। ਮੈਂ ਤੁਹਾਨੂੰ ਹਾਸੀ ਵਾਲੀ ਵੀ ਗੱਲ ਦੱਸਦਾ ਇੱਕ। ਇੱਕ ਦਿਨ ਭਾਈ ਮੇਰੀ ਮਾਂ ਕਹਿੰਦੀ ਅੱਕਿਆ ਹੋਇਆ ਸਾਡੀ ਬੈਠਕ 'ਚ ਪਿਆ, ਤੁਹਾਨੂੰ ਦੱਸਦਾ ਸੀ ਮੈਂ, ਉਹ ਨਹੀਂ ਬੈਠਕ ਬਣੀ ਹੋਈ। ਭਾਈ ਮੈਂ ਪੁਲਿਸ ਵਾਲੇ ਨੂੰ ਆਖਿਆ, ਮੈਂ ਕਿਹਾ ਮੇਰਾ ਦਾਦਾ ਇੱਧਰ ਹੀ ਨਾ ਕਹਿੰਦਾ, ਮੈਂ ਉੱਧਰ ਵੀ ਫੜ ਲਓ। ਮੈਂ ਦੋਨੇ ਪਾਸੇ ਫੜ ਕੇ ਲਏ, ਮੈਂ ਚਾਰ ਦਿਨ ਅੰਦਰ ਰਹੂੰ। ਪਰ ਕੁੱਟਿਆ ਮੇਰੇ ਦਾਦੇ ਨੂੰ ਤੇ ਮੈਨੂੰ ਬਹੁਤ। ਕਹਿਣ ਦਾ ਭਾਵ ਇਹ ਸੀਗਾ ਵੀ ਸਮਝਣ ਵਾਲੀ ਗੱਲ ਆ, ਉਹ ਕਾਂਗਰਸ ਨੇ ਸਾਨੂੰ ਕੁੱਟਿਆ। ਫਿਰ ਅਸੀਂ ਸਾਢੇ ਚੌਦਾਂ ਲੱਖ ਰੁਪਇਆ ਰੇਟ ਦੋ ਹਜ਼ਾਰ ਪੰਜ ਦੇ ਵਿੱਚ ਅਸੀਂ ਉਦੋਂ ਜ਼ਮੀਨਾਂ ਲਾਤਾ, ਨਾਲ ਤਾਂ ਲੋਕਾਂ ਨੇ ਦੁੱਗਣੇ ਦੁੱਗਣੇ ਤਿੱਗਣੇ ਤਿੱਗਣੇ ਜ਼ਮੀਨਾਂ ਬਣਾਈਆਂ, ਪਰ ਫਿਰ ਵੀ ਕਿਹਾ ਵੀ ਜ਼ਮੀਨਾਂ ਨਾ ਦਿਓ। ਪਰ ਤੁਹਾਨੂੰ ਪਤਾ ਵੀ ਲੋਕਾਂ ਦੇ ਵਿੱਚ ਲਾਲਚ ਕਦੋਂ ਤਿਆਗਿਆ ਹੁੰਦਾ, ਜਦੋਂ ਦਸ ਗੁਣਾ ਰੇਟ ਵੱਧ ਮਿਲਦਾ, ਫਿਰ ਲਾਲਚ ਕਿੱਥੋਂ ਤਿਆਗਿਆ ਹੁੰਦਾ। ਵੀ ਇੰਨਾ ਉਦੋਂ ਕਾਂਗਰਸ ਵਾਲਿਆਂ ਨੇ ਕੁੱਟਿਆ। ਉਦੋਂ ਮੈਂ ਕਾਂਗਰਸ ਵਾਲਿਆਂ ਬਾਰੇ ਬੋਲਤਾ, ਕਾਂਗਰਸ ਵਾਲੇ ਕਹਿੰਦੇ ਤੂੰ ਇਹ ਕਿਉਂ ਬੋਲਦਾ? ਮੈਂ ਕਿਹਾ ਭਾਈ ਚੱਲ ਕੋਈ ਗੱਲ ਨਹੀਂ ਬਈ, ਨਹੀਂ ਬੋਲਦੇ, ਠੀਕ ਹੈ ਨਾ ਗੱਲ। ਹੁਣ ਸਾਡੀ ਤਾਂ ਨੀਤੀ ਇਹ ਆ, ਕੁੱਲ ਮਿਲਾ ਕੇ ਮੇਰੀ ਤਾਂ ਸੋਚ ਇਹ ਆ, ਮੈਂ ਗੁਰੂ ਘਰ ਦੇ ਵਿੱਚ ਖੜਾ, ਗੁੱਸਾ ਨਾ ਕਿਸੇ ਵੀ ਗੱਲ ਦਾ ਕਰਿਓ।
ਮੈਨੂੰ ਆਹ ਸਾਰੇ ਕਾਂਗਰਸ ਲੀਡਰ ਕਹਿੰਦੇ ਜਦੋਂ ਤੂੰ ਸਾਡੇ ਵੱਲੋਂ ਚੋਣ ਲੜ ਲਾ, ਅਸੀਂ ਕਿਹੜਾ ਚੰਨੀ ਕੋਲੇ ਵਗ ਗਏ, ਉਹ ਵੀ ਕਹਿੰਦਾ ਚੋਣ ਲੜ ਲਾ। ਭਗਵੰਤ ਮਾਨ ਦਾ ਮੈਂ ਤੁਹਾਨੂੰ ਗੱਲ ਦੱਸਦਾ, ਦੋ ਹਜ਼ਾਰ ਚੌਦਾਂ ਦੇ ਵਿੱਚ ਮੈਨੂੰ ਬੜੀ ਵੱਡੀ ਉਮੀਦ ਸੀਗੀ, ਸਮਝ ਲਓ ਮੇਰੀ ਗੱਲ, ਮੈਂ ਐਸਡੀ ਕਾਲਜ ਬਰਨਾਲਾ ਦੇ ਵਿੱਚ ਪੜ੍ਹਦਾ ਸੀਗਾ, ਮੈਨੂੰ ਉਮੀਦ ਸੀਗੀ ਕਿ ਇਹ ਬੰਦੇ ਕੁਛ ਨਾ ਕੁਛ ਕਰੂਗਾ। ਸਭ ਤੋਂ ਪਹਿਲਾਂ ਬਰਨਾਲੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਦਫ਼ਤਰ ਦੋ ਹਜ਼ਾਰ ਚੌਦਾਂ ਦੇ ਵਿੱਚ ਕਚਹਿਰੀ ਚੌਂਕ ਦੇ ਵਿੱਚ ਅਸੀਂ ਖੋਲ੍ਹਿਆ ਸੀ, ਦਸ ਪੰਜ ਸੱਤ ਕੁ ਮੁੰਡਿਆਂ ਨੇ ਤੇ ਬਰਨਾਲੇ ਦੇ ਬੰਦਿਆਂ ਨੇ। ਸਾਨੂੰ ਵੀ ਉਮੀਦ ਸੀਗੀ ਬਾਈ, ਸਾਡੀ ਇਹਨਾਂ ਨਾਲ ਯਾਰੀਆਂ ਰਹੀਆਂ ਹੋਈਆਂ ਨੇਗੀਆਂ, ਸਾਨੂੰ ਪਤਾ ਸੀਗਾ, ਸਾਨੂੰ ਅਸੀਂ ਵੀ ਅਸੀਂ ਜਵਾਕ ਸੀਗੇ ਵੀ ਸਾਨੂੰ ਇਹ ਸੀਗਾ ਵੀ ਕੁਛ ਨਾ ਕੁਛ ਕਰੂਗਾ, ਸਾਡੇ ਅੰਦਰ ਪੂਰੀ ਚਿਣਗ ਸੀ। ਮੈਂ ਦਿੱਲੀ ਅਸੀਂ ਅੰਦੋਲਨ ਦੇ ਵਿੱਚ ਅੰਨਾ ਹਜ਼ਾਰੇ ਵਿੱਚ ਵੀ ਗਏ ਹੋਏ ਹਾਂ ਬਾਈ, ਅਸੀਂ ਸਾਰਾ ਕੁਝ ਦੇਖਿਆ ਹੋਇਆ। ਭਗਵੰਤ ਮਾਨ ਨੂੰ ਅੱਜ ਜਾ ਕੇ ਕਹਿ ਲਾਂ ਵੀ ਇੱਥੇ ਚੋਣ ਲੜਨੀ ਜਮਾਂ ਨਹੀਂ ਮੈਨੂੰ ਜਵਾਬ ਦੀ। ਇਹ ਤੋਂ ਬਾਅਦ 'ਚ ਵੀ ਗੱਲਾਂ ਹੋਈਆਂ, ਜਦੋਂ ਹੁਣ ਮੇਰੇ ਤੇ ਨੌ ਪਰਚੇ ਪਾਏ ਨੇ ਨੇ ਇਹ ਤੋਂ ਬਾਅਦ 'ਚ ਵੀ ਸਾਡੇ ਸਾਰੇ ਬੰਦਿਆਂ ਨੂੰ ਸੁਨੇਹਾ ਲਾਏ ਨੇ ਵੀ ਭਾਨਾ ਖਿਲਾਫ ਬੋਲਣੋਂ ਹਟ ਜੀ, ਵੀ ਆਹ ਗੱਲਾਂ ਦੀ ਗੱਲ ਕਰਨ ਵਾਲੇ ਸਾਡੇ ਵਿੱਚ ਆ ਜੀ। ਇਸ ਕਰਕੇ ਤੁਸੀਂ ਮੈਨੂੰ ਸਾਰੇ ਕਈ ਵਾਰੀ ਸਾਡੇ ਪਿੰਡ ਵਾਲੇ ਭਰਾ ਵਿਰੋਧ ਇਸ ਕਰਕੇ ਕਰਨ ਲੱਗ ਜਾਂਦੇ ਨੇ। ਕਹਿਣ ਦਾ ਭਾਵ ਇਹ ਜਿਹੜੇ ਲੀਡਰ ਲੂਡਰ ਸਾਡੇ ਅੱਗੇ ਗੁਰੂ ਸਾਹਿਬ ਦੀ ਕਿਰਪਾ ਨਾਲ ਕੁਝ ਵੀ ਨਹੀਂ ਹੈਗੇ। ਇਹਨਾਂ ਤੋਂ ਅੱਜ ਜਾ ਕੇ ਕਹਿ ਦਈਏ, ਜਿਹਨੇ ਝੋਲੀ 'ਚ ਬੈਠਣਾ ਹੋਵੇ, ਇਹਨਾਂ ਦੇ ਗਲ 'ਚ ਪੱਟਾ ਪਾਉਣਾ ਹੋਵੇ, ਜਿਹੜੇ ਮਰਜ਼ੀ ਇਹਨਾਂ ਦੀ ਤਲਵੇ ਚੱਟੀ ਜਾਏ, ਜਿਹੜਾ ਮਰਜ਼ੀ ਕੰਮ ਕਰਾਈ ਜਾਈਏ, ਆਪਦੇ ਨਿੱਜੀ ਕੰਮ, ਪਰ ਲੋਕਾਂ ਦੇ ਕੰਮ ਨਹੀਂ ਹੋਣਗੇ, ਨਿੱਜੀ ਕੰਮ ਜ਼ਰੂਰ ਹੋਣਗੇ। ਮੈਂ ਅਮੀਰ ਹੋ ਜੂ, ਪੈਸਾ ਬਹੁਤ ਇਕੱਠਾ ਕਰ ਲੂੰ। ਇਸ ਕਰਕੇ ਗੱਲ ਮੈਂ ਇਹੀ ਕਹਿਣਾ ਚਾਹਣਾ, ਜਿਹੜੇ ਮੇਰੇ ਤੁਸੀਂ ਸਾਰੇ ਪਿੰਡਾਂ ਵਾਲੇ ਸਤਿਕਾਰਯੋਗ ਭਰਾ ਬੈਠੇ ਆ, ਵੀ ਸਾਡੀ ਓਨਾ ਟਾਈਮ ਗਤੀ ਨਹੀਂ ਹੁੰਦੀ ਜਿੰਨਾ ਟਾਈਮ ਅਸੀਂ ਪਾਰਟੀ ਬਾਜੀ ਨੂੰ ਕੱਢ ਕੇ ਦਿਮਾਗ ਦੇ ਵਿੱਚੋਂ ਅਸੀਂ ਪੰਜਾਬ ਲਈ ਨਹੀਂ ਲੜਦੇ, ਆਪਣੇ ਗੁਰੂ ਦੀ ਗੱਲ ਨਹੀਂ ਮੰਨਦੇ। ਸਾਡੇ ਦਿਮਾਗ ਦੇ ਵਿੱਚ ਪੰਜਾਬ, ਪੰਜਾਬ ਦੇ ਮੁੱਦੇ ਤੇ ਗੁਰੂ ਦਾ ਸਿਧਾਂਤ, ਗੁਰੂ ਦਾ ਗਿਆਨ ਸਾਡੇ ਦਿਮਾਗ ਦੇ ਵਿੱਚ ਹੋਣਾ ਚਾਹੀਦਾ। ਦੁਨੀਆ ਦੀ ਕੋਈ ਤਾਕਤ ਨਹੀਂ ਹੈਗੀ ਕਿ ਸਾਨੂੰ ਕੋਈ ਹਰਾ ਦੇ ਜਾਂ ਕੋਈ ਆਹ ਆ ਕੇ ਦੁੱਕੀ ਤਿੱਕੀ ਸਾਡੇ ਉੱਪਰ ਕੋਈ ਕਾਬਜ ਹੋ ਜਾਵੇ। ਇਹ ਭਰਾਵੋ, ਕਿਉਂਕਿ ਅਸੀਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਗੱਲ ਦੱਸੀ ਹੈ, ਅਸੀਂ ਭਰਾਵੋ ਪਾਟ ਗਏ। ਜਿਵੇਂ ਅੰਗਰੇਜ਼ਾਂ ਨੇ ਸਾਨੂੰ ਪਾੜਿਆ ਸੀਗਾ, ਦੋ ਸੌ ਸਾਲ ਸਾਨੂੰ ਰਾਜ, ਸੱਤਰ ਹਜ਼ਾਰ ਬੰਦਾ ਸਾਡੇ ਤੇ ਰਾਜ ਕਰੀ ਗਿਆ ਦੋ ਸੌ ਸਾਲ ਵੀਰੋ, ਦੋ ਸੌ ਸਾਲ। ਅੱਜ ਵੀ ਸਾਡੇ ਉਹੀ ਹਾਲਾਤ ਨੇ। ਆ ਸਾਡੇ ਪੰਜਾਬ ਦੇ ਵਿੱਚ ਦੱਸੋ, ਮੈਂ ਸਾਰੇ ਦੇਖਦਾ ਕੋਈ ਵੀ ਨੌਜਵਾਨ ਰਹਿਣ ਨੂੰ ਤਿਆਰ ਨਹੀਂ। ਲੈ ਮੇਰੇ ਸਾਡੇ ਸਾਰੇ ਭਰਾ ਬੈਠੇ ਨੇਗੇ, ਜੇ ਇਹਨਾਂ ਨੂੰ ਕਹਦਾ ਵੀ ਲੈ ਤੁਹਾਡੇ ਕੋਲ ਮੇਰੇ ਕੋਲ ਕੈਨੇਡਾ ਦੇ ਵੀਜ਼ੇ ਨੇਗੇ, ਇਹ ਕਹਿਣਗੇ ਲਿਆ ਬਾਈ ਫੜਾ ਜਾਂਦੇ ਆ। ਕਾਰਨ ਪਤਾ ਇਹਨਾਂ ਦੀ ਵੀ ਮਜਬੂਰੀ ਹੈ ਯਾਰ। ਉਹ ਗੱਲ ਆ ਵੀ ਸੰਤ ਮਸਕੀਨ ਦਾ ਕਹਾਣਾ, ਸੰਤ ਮਸਕੀਨ ਜੀ ਦੀ ਮੈਂ ਕਥਾ ਸੁਣਨ ਲੱਗ ਗਿਆ ਇੱਕ ਦਿਨ। ਕਹਿੰਦਾ ਵੀ ਚੋਰ ਬਣਨ ਨੂੰ ਹਰ ਇੱਕ ਦਾ ਜੀ ਕਰਦਾ, ਪਰ ਕਹਿੰਦਾ ਦਾਅ ਨਹੀਂ ਲੱਗਿਆ ਹੁੰਦਾ। ਕਹਿੰਦਾ ਵੀ ਆਪਣਾ ਬਦਮਾਸ਼ ਬਣਨ ਨੂੰ ਹਰ ਇੱਕ ਦਾ ਜੀ ਕਰਦਾ ਹੁੰਦਾ, ਕਹਿੰਦਾ ਪਹਿਲਾਂ ਕਹਿੰਦਾ ਦਾਅ ਨਹੀਂ ਲੱਗਿਆ ਹੁੰਦਾ। ਇਸ ਕਰਕੇ ਬਾਹਰ ਜਾਣ ਨੂੰ ਵੀ ਬਹੁਤਾ ਜੀ ਕਰਦਾ, ਪਰ ਕਈ ਵਾਰੀ ਦਾਅ ਨਹੀਂ ਲੱਗਿਆ ਹੁੰਦਾ। ਕਹਿਣ ਦਾ ਭਾਵ ਮੇਰਾ ਹੈ ਆ, ਮੈਂ ਤੁਹਾਡੇ ਸਾਹਮਣੇ ਖੜਾ ਆ, ਮੈਂ ਗੁਰੂ ਦੇ ਚਰਨਾਂ ਦੇ ਵਿੱਚ ਖੜਾ। ਟੇਚੀਆਂ ਪੈਸਿਆਂ ਦੇ ਲੈ ਕੇ ਆਂਦੇ ਇਹਨਾਂ ਨੇ ਏਜੰਟਾਂ ਨੇ, ਜਿਹੜਾ ਮੈਂ ਕਰੋੜਾਂ ਰੁਪਇਆ ਨੌਜਵਾਨਾਂ ਦਾ ਦਬਾਇਆ, ਟੇਚੀਆਂ ਦੇ ਟੇਚੀਆਂ। ਫੋਰਚੂਨਰ ਦੀ ਗੱਡੀ ਦੀ ਚਾਬੀ ਲੈ ਕੇ ਆਇਆ ਉੱਥੋਂ, ਬਠਿੰਡੇ ਵਾਲਾ ਸੀ, ਕਹਿੰਦਾ ਨਵੀਂ ਲੈ ਲਾ। ਮੈਂ ਕਿਹਾ ਨਾ, ਤੈਨੂੰ ਮੈਂ ਅੰਦਰ ਠੋਕਿਆ, ਉਹ ਮੁੱਖ ਨੁਕਲ ਸੀਗਾ, ਉਹ ਅੰਦਰ ਬੈਠਾ ਅੱਜ ਵੀ। ਮੈਨੂੰ ਕਹਿੰਦਾ ਮੇਰਾ ਦਸ ਦਿਨ ਕੰਮ ਚੱਲਣ ਦੇ ਦੇ। ਕਹਿੰਦਾ ਮੈਂ ਜਾਲੀ ਵੀਜ਼ੇ ਲਾ ਰਿਹਾ ਕੈਨੇਡਾ ਦੇ, ਕਹਿੰਦਾ ਮੈਂ ਲੈਣਾ ਇੱਕ ਵੀਜ਼ੇ ਦਾ ਪੱਚੀ ਲੱਖ ਰੁਪਈਆ।
ਕਹਿੰਦਾ ਮੈਂ ਪੈਸੇ ਛਾਪੀ ਤੁਰਿਆ ਜਾਂਦਾ, ਕਹਿੰਦਾ ਮੈਂ ਘੱਟੋ ਘੱਟ ਸੌ ਦੋ ਸੌ ਕਰੋੜ ਰੁਪਏ ਥੋੜੇ ਦਿਨਾਂ 'ਚ ਇਕੱਠਾ ਕਰ ਲੂੰ ਬਾਈ ਬਣ ਕੇ, ਕਹਿੰਦਾ ਮੇਰਾ ਕੰਮ ਚੱਲਣ ਦੇ ਦੇ। ਨਾਲ ਤਾਂ ਉਹਨੂੰ ਮੈਂ ਜਦੋਂ ਬੰਨਣ ਤੇ ਆਇਆ ਤਾਂ ਤਾਂ ਛੜਾ ਕੇ ਮੈਥੋਂ ਭੱਜਿਆ, ਮੈਂ ਉਹਨੂੰ ਘਰੇ ਬੰਨ੍ਹਦੇ ਆ, ਨਾਲੇ ਉਹਨੂੰ ਫਿਰ ਅੰਦਰ ਕਰਾਇਆ। ਆਹ ਰੁਦਰਾਕਸ਼ ਗਰੁੱਪ ਵਾਲਾ ਕਈ ਹਜ਼ਾਰ ਕਰੋੜ ਦੀ ਠੱਗੀ ਸੀਗੀ, ਕਈ ਹਜ਼ਾਰ ਕਰੋੜ ਦੇ ਅੱਜ ਅੰਦਰ ਬੈਠਾ। ਕਹਿਣ ਦਾ ਭਾਵ ਮੇਰਾ ਵੀਰੋ ਇਹ ਆ ਵੀ ਇੱਥੇ ਜਿਹੜੇ ਸਾਡੇ ਮੇਰੇ ਪਿੰਡਾਂ ਵਾਲੇ ਭਰਾ ਵਿਰੋਧ ਕਰਨ ਲੱਗਦੇ ਨੇ, ਸਾਡਾ ਸਾਨੂੰ ਇਹ ਕਹਿੰਦੇ ਵੀ ਨੇ ਸਾਡਾ ਦਾਅ ਵੀ ਲੱਗ ਸਕਦਾ, ਪਰ ਅਸੀਂ ਲਾਉਣ ਨੂੰ ਤਿਆਰ ਨਹੀਂ। ਸਾਨੂੰ ਇਹ ਚੀਜ਼ ਦਾ ਪਤਾ ਕਿ ਆਪਾਂ ਨੇ ਜੇਕਰ ਆਪਾਂ ਬਚਣਾ ਤਾਂ ਸਾਨੂੰ ਇਸ ਚੀਜ਼ ਤੇ ਪਹਿਰਾ ਦੇਣਾ ਪੈਣਾ ਵੀਰੋ। ਜਿਹੜੀ ਇਹ Land Pooling ਦੀ ਜਿਹੜੀ ਨੀਤੀ ਆ ਭਰਾਵੋ, ਇਹ ਤੁਹਾਨੂੰ ਸਭ ਨੂੰ ਪਤਾ ਹੀ ਆ, ਰੋਜ਼ ਹੀ ਆਪਾਂ ਇਸ ਬਾਰੇ ਸੁਣੀ ਜਾਂਦੇ ਹਾਂ। ਇਹ ਨੀਤੀ ਬੜੀ ਮਾੜੀ ਆ। ਮਾੜੀ ਕੀ ਆ? ਸਿੱਧੀ ਜੀ ਤੁਹਾਨੂੰ ਪੰਜਾਬੀ 'ਚ ਗੱਲ ਸਮਝਾ ਦੇਣਾ, ਬਾਕੀ ਤੁਹਾਨੂੰ ਨਵਦੀਪ ਨੇ ਸਾਰੀ ਗੱਲ ਦੱਸ ਦੇਣੀ ਆ। ਗੱਲ ਇਉਂ ਆ, ਪੈਸਾ ਇਕੱਠਾ ਕਰਨਾ ਵੀਰੋ, ਹੋਰ ਕੋਈ ਇਹ ਨੀਤੀ ਨਹੀਂ। ਪੈਸਾ ਇਕੱਠਾ ਕਰਕੇ ਘਰ ਭਰਨੇ ਆਪਦੇ, ਪੰਜਾਬ ਦੀ ਜਿਹੜੀ ਜ਼ਮੀਨ ਹੈ ਉਹਦੇ ਉੱਪਰ ਜਿਹੜੀ ਇਹਨਾਂ ਨੇ ਬਣਾਏ ਹੋਏ ਚੋਰਾਂ ਨੇ ਜਿਹੜੀ ਇਹ ਨੀਤੀ ਬਣਾਈ ਹੈ, ਸਾਰੇ ਜਿਹੜੇ ਇਹਨਾਂ ਦੇ ਮੰਤਰੀ ਨੇ ਸਾਰੇ ਦਿੱਲੀ ਵਾਲੇ ਇਕੱਠੇ ਹੋ ਕੇ, ਮਨੀਸ਼ ਸਿਸੋਦੀਆ ਵਰਗੇ ਸਾਰਿਆਂ ਨੇ ਵੀ ਆਪਾਂ ਨੂੰ ਪੈਸਾ ਕਿੱਥੋਂ ਇਕੱਠਾ ਹੋ, ਆਹ ਨੀਤੀ ਲਿਆਓ, Land Pooling ਦੀ ਨੀਤੀ। ਸਾਡਾ ਮੁੱਖ ਮੰਤਰੀ ਵੀ ਲੱਗਿਆ Land Pooling ਦੀ ਨੀਤੀ ਬਹੁਤ ਚੰਗੀ ਹੈ। ਮੈਂ ਕਿਹਾ ਕੁਝ ਉਹੀ ਗੱਲ ਨਹੀਂ, ਹੁਣ ਤੁਹਾਨੂੰ ਮੈਂ ਕੀ ਦੱਸਾਂ ਵੀ Land Pooling ਇਹ ਇਹ ਸਾਡੇ ਕਿਸਾਨ ਜਥੇਬੰਦੀਆਂ ਇਹਨਾਂ ਦਾ ਕੰਮ ਹੀ ਹੈ ਵਿਰੋਧ ਕਰਨਾ, ਜਿਹੜੀ ਮੈਂ ਕੋਈ ਚੰਗੀ ਨੀਤੀ ਲੈ ਕੇ ਆਵਾਂ, ਤੂੰ ਸਿੱਧਾ ਕਿਉਂ ਨਹੀਂ ਆਉਂਦਾ? ਮੇਰੇ ਪਿੱਛੇ ਹੱਥ ਬੰਨੇ ਹੋਏ ਨੇਗੇ, ਸਿੱਧਾ ਗੱਲ ਕਹਿ। ਕਿਉਂ ਜੀ? ਪਹਿਲਾਂ ਜਿਹੜੇ ਗੱਲਾਂ ਕਰਦਾ ਸੀ ਇੱਕ ਵੀ ਗੱਲ ਤੇ ਖੜਾ ਤੂੰ ਦੱਸ, ਐਵੇਂ ਕਿਉਂ ਐਵੇਂ ਕਰੀ ਜਾਂਦਾ ਹਨਾ? ਇਸ ਕਰਕੇ ਵੀ ਭਰਾਵੋ ਇਹ ਪੈਸਾ ਇਕੱਠਾ ਕਰਨ ਦੀ ਨੀਤੀ ਆ, ਆਪਾਂ ਆਪਣੀਆਂ ਜ਼ਮੀਨਾਂ ਬਚਾ ਲਈਏ। ਅੱਗੇ ਚੌਦਾਂ ਮਰਲੇ ਸੋਨੂੰ ਦੇਵਾਂਗੇ, ਬਾਰਾਂ ਮਰਲੇ, ਹਾਂ ਚੌਦਾਂ ਸੌ ਗਜ਼ ਸੋਨੂੰ ਦੇਵਾਂਗੇ, ਬਾਰਾਂ ਸੌ ਗਜ਼ ਹਨਾ, ਬਾਰਾਂ ਸੌ ਗਜ਼ ਸੋਨੂੰ ਦੇਵਾਂਗੇ, ਬਾਕੀ ਸਾਰੇ ਸਾਨੂੰ ਦੇ ਦਿਓ। ਐਡੇ ਤਾਂ ਕਿਸਾਨ ਬੇਵਕੂਫ ਹੈ ਨਹੀਂਗੇ। ਮੇਰੀ ਤਾਂ ਇਸ ਤੋਂ ਉੱਪਰ ਦੀ ਗੱਲ ਹੈ ਵੀ ਆਪਾਂ ਨੇ ਇਹ ਜਿਹੜੀਆਂ ਨੀਤੀਆਂ ਬਣਾਉਂਦੇ ਰਹਿਣਗੇ, ਪਰ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਇਹ ਤਾਂ ਨੀਤੀ ਪੰਜ ਸੱਤ ਦਿਨਾਂ ਨੂੰ ਵਾਪਸ ਇਹਨਾਂ ਨੇ ਕਰ ਲੈਣੀ ਆ। ਬੇਸ਼ਰਮਾਂ ਦੀ ਡੁੱਲ ਗਈ ਦਾਲ, ਕਹਿੰਦੇ ਯਾਰ ਤਾਂ ਭੁੰਜੀ ਪੈ ਗਈ ਖਾਣਗੇ ਨਾ ਤਾਂ ਕੰਮ ਉਹ ਹੈ, ਠੀਕ ਹੈ ਨਾ ਗੱਲ। ਇਹ ਤਾਂ ਬੇਸ਼ਰਮ ਨੇਗੇ ਜਮਾਂ ਸਿਰੇ ਦੇ। ਕੱਲ ਇਹਨਾਂ ਨੇ ਦੋ ਚਾਰ ਦਿਨਾਂ ਨੂੰ ਨੀਤੀ ਵਾਪਸ ਕਰ ਲੈਣੀ, ਪਰ ਨੀਤੀਆਂ ਹੋਰ ਆਉਣ ਨੂੰ ਤਿਆਰ ਨੇ। ਪਰ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿ ਕੇ ਜਾਣਾ ਵੀ ਕੋਈ ਵੀ ਕਿਸਾਨ ਲੀਡਰ ਵਿਕਾਊ ਨਹੀਂ, ਕੋਈ ਵੀ ਸਿੱਖ ਜਥੇਬੰਦੀਆਂ ਦਾ ਨੁਮਾਇੰਦਾ ਵਿਕਾਊ ਨਹੀਂ, ਇੱਕੋ ਹੀ ਦੁੱਖ ਨੂੰ ਛੱਡ ਕੇ। ਆ ਹੁਣ ਅੰਮ੍ਰਿਤਪਾਲ ਵਰਗੇ ਨੌਜਵਾਨ ਨੇ, ਸਮਝਣ ਵਾਲੀ ਗੱਲ, ਦੁੱਖ ਬੜਾ ਹੁੰਦਾ ਜਿਨ੍ਹਾਂ ਤੇ ਉੱਪਰ ਐਨ ਐਸ ਏ ਲੱਗਿਆ, ਬਾਰ-ਬਾਰ ਐਨ ਐਸ ਏ ਲਾਈ ਜਾਂਦੇ ਨੇ। ਉਹ ਤੁਸੀਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ, ਉਹਨਾਂ ਚੈਟਾਂ ਵਾਇਰਲ ਹੋ ਗਈਆਂ, ਉਹਨਾਂ ਦੇ ਆਹ ਵਾਇਰਲ ਹੋ ਗਿਆ, ਉਹਨਾਂ ਦੇ ਉਹ ਵਾਇਰਲ ਹੋ ਗਈਆਂ। ਉਹਦਾ ਸ਼ਰੇਆਮ ਇਸ ਚੀਜ਼ ਦਾ ਪਤਾ ਲੱਗਦਾ ਵੀ ਤੁਸੀਂ ਆਪ ਗੱਲ, ਜਦੋਂ ਪ੍ਰਧਾਨ ਮੰਤਰੀ ਬਾਜੇਕੇ ਨੇ ਆ ਕੇ ਗੱਲ ਗੱਲ ਕਹੀ, ਫਿਰ ਉਹਨੂੰ ਪਸ਼ੂਆਂ ਵਾਂਗੂ ਫੜ ਕੇ ਲੈ ਗਏ ਵੀ ਤੂੰ ਗੱਲ ਨਾ ਬੋਲ। ਕਿਵੇਂ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ ਵੀਰੋ ਭਰਾਵੋ, ਇਹ ਸਾਨੂੰ ਸਮਝਣ ਦੀ ਲੋੜ ਹੈ। ਇਸ ਕਰਕੇ ਸੱਤ ਤਰੀਕ ਨੂੰ ਆਪਾਂ ਵੱਡਾ ਜਿਹੜਾ ਇਕੱਠ ਰੱਖਿਆ। ਇਹ ਤਾਂ ਨੀਤੀ ਦੇ ਬਾਰੇ ਮੈਂ ਬਾਹਲਾ ਬੋਲਦਾ ਨਹੀਂ, ਤਾਂ ਨੀਤੀ ਇਹਨਾਂ ਦੇ ਮੈਂ ਤੋੜ ਮਰੋੜ ਦੇਣੀ ਆ, ਇਹ ਤਾਂ ਆਪਾਂ ਸਾਰਿਆਂ ਨੇ ਤੋੜ ਮਰੋੜ ਦੇਵਾਂਗੇ। ਸਾਡੇ ਡੱਲੇਵਾਲ ਸਾਹਿਬ ਵਰਗੇ ਬਾਪੂ ਆਹ ਸਾਡੇ ਜਿਹੜੇ ਬਜ਼ੁਰਗ ਬੈਠੇ ਨੇਗੇ, ਇਹਨਾਂ ਦੇ ਮੂਹਰੇ ਕੱਖ ਨਹੀਂ ਖੜਦਾ। ਇਹਨਾਂ ਦਾ ਮੋਦੀ ਦੀ ਧੌਣ ਤੋਂ ਕਿੱਲਾ ਕੱਢਤਾ ਸੀਗਾ, ਮੋਦੀ ਵੀ ਕਹਿੰਦਾ ਸੀਗਾ ਇਹ ਗੱਲ ਹੀ ਕੁਝ ਨਹੀਂ ਹੈਗਾ, ਇਹ ਜਿਹੜਾ ਇਨਕਲਾਬੀ ਝੂਠਾ ਇਨਕਲਾਬੀ ਹੈ, ਇਹ ਝੂਠਾ ਇਨਕਲਾਬੀ ਦੇ ਪੈਰ ਨਹੀਂ ਹੈਗੇ, ਠੀਕ ਹੈ ਨਾ ਗੱਲ। ਇਹਨਾਂ ਦਾ ਇਹਨਾਂ ਦਾ ਇਹਨਾਂ ਦਾ ਛੱਡਣਾ ਹੀ ਕੁਝ ਨਹੀਂ। ਇਸ ਕਰਕੇ ਵੀਰੋ ਭਰਾਵੋ ਆਪਾਂ ਵੱਡੇ ਇਕੱਠ ਕਰਕੇ ਏਕਤੇ ਦੇ ਵਿੱਚ, ਜਾਬਤੇ ਦੇ ਵਿੱਚ ਰਹਿ ਕੇ ਜਿਹੜੀਆਂ ਆਪਾਂ ਇਹ ਲੜਾਈਆਂ ਲੜਨੀਆਂ ਨੇ। ਤੇ ਅਗਲੀ ਗੱਲ ਆ ਮੇਰੀ ਹੁਣ ਭਰਾਵੋ, ਮਜ਼ਦੂਰਾਂ ਦੀ, ਆਪਾਂ ਨੂੰ ਮਜ਼ਦੂਰ ਭਾਈਚਾਰੇ ਨਾਲ ਕਿਵੇਂ ਆਪਾਂ ਸਾਂਝ ਪਾਉਣੀ ਆ। ਜੇਕਰ ਕਿਸਾਨ ਕਿਸੇ ਕੋਲ ਚੰਗੀ ਜ਼ਮੀਨ ਜਾਇਦਾਦ ਆ ਭਰਾਵੋ, ਆਪਾਂ ਆਪਣੇ ਇਹ ਜਿਹੜਾ ਆਪਣਾ ਪੰਜਾਬੀ ਆਪਣਾ ਪਿੰਡਾਂ ਦਾ ਮਜ਼ਦੂਰ ਭਾਈਚਾਰਾ ਉਹਨੂੰ ਨਾਲ ਰਲੀਏ। ਜਿਹੜੇ ਬਾਹਰਲੇ ਸਾਡੇ ਪ੍ਰਵਾਸੀ ਆ ਰਹੇ ਨੇ ਉਹਨਾਂ ਤੋਂ ਭਰਾਵੋ ਆਪਾਂ ਭਲਾ ਨਾ ਭਾਲੀਏ, ਉਹ ਤਾਂ ਸਾਡੇ ਗਲਾਂ ਨੂੰ ਪੈਣਗੇ। ਇਹ ਤਾਂ ਸਾਡਾ ਸਾਰਾ ਆਪਣਾ, ਸਾਨੂੰ ਗੁਰੂ ਸਾਹਿਬ ਨੇ ਕਿਹਾ ਆਪਾਂ ਜਾਤਾਂ ਪਾਤਾਂ ਦੇ ਵਿੱਚ ਵੰਡ ਗਏ। ਅਸੀਂ ਮਜ਼ਦੂਰ ਭਾਈਚਾਰਾ ਨਾਲ ਇੱਕ ਹੋ ਕੇ ਜਿਹੜੇ ਕਿਸਾਨ ਕੋਲੇ ਕਿਸੇ ਕੋਲੇ ਚੰਗੀ ਆਮਦਨ ਹੈ, ਆਪਣਾ ਦਾ ਇਲਾਜ ਕਰਾਓ, ਕਿਸੇ ਦੀ ਧੀ ਦਾ ਵਿਆਹ ਕਰੋ, ਉਹਦੀ ਬਾਂਹ ਫੜੋ ਭਰਾਵੋ। ਪਿੰਡਾਂ ਦੇ ਵਿੱਚੋਂ ਜਾਤ ਪਾਤ ਖਤਮ ਕਰੋ, ਆਪਾਂ ਗੁਰੂਆਂ ਦੇ ਉਸ ਸਥਾਨ ਤੇ ਪਹਿਰਾ ਦਈਏ। ਅਗਲੀ ਗੱਲ ਮੈਂ ਇੱਕ ਛੋਟੀ ਜਿਹੀ ਹੋਰ ਕਰਨੀ ਆ। ਲੱਖੇ ਬਾਈ ਨੇ ਵੀ ਇੱਥੇ ਆਉਣਾ ਸੀਗਾ, ਅਸੀਂ ਸਾਰੇ ਵੰਡ ਕੇ ਪ੍ਰੋਗਰਾਮ ਕਰ ਰਹੇ ਹਾਂ। ਕਿਸੇ ਨੂੰ ਇਹ ਗੱਲ ਦਾ ਪਤਾ ਵੀ ਨਹੀਂ ਹੋਣਾ ਕਿ ਅੱਠ ਮਹੀਨੇ ਹੋ ਗਏ ਭਾਈ ਗੁਰਜੀਤ ਸਿੰਘ ਖਾਲਸਾ ਨੂੰ ਟਾਵਰ ਤੇ ਬੈਠਿਆਂ ਨੂੰ। ਕਾਹਦੇ ਲਈ ਬੈਠੇ ਨੇ ਪਤਾ ਕਿਸੇ ਨੂੰ ਗੁਰਜੀਤ ਸਿੰਘ ਖਾਲਸਾ ਬਾਰੇ? ਅੱਠ ਮਹੀਨੇ ਹੋ ਗਏ ਟਾਵਰ ਤੇ ਬੈਠਿਆਂ ਨੂੰ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀਆਂ ਹੋ ਰਹੀਆਂ ਬੇ ਬੇਅਦਬੀਆਂ ਉਹਦੇ ਖਿਲਾਫ ਸਖਤ ਕਾਨੂੰਨ ਬਣੇ। ਇਕੱਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੱਲ ਨਹੀਂ, ਗੀਤਾ ਦੀ, ਆਪਣੇ ਕੁਰਾਨ ਦੀ, ਸਾਰੇ ਧਰਮਾਂ ਦੀ ਉਹਨਾਂ ਨੇ ਗੱਲਬਾਤ ਕਰੀ ਹੈ। ਪਰ ਫਿਰ ਵੀ ਕੀ ਆ ਭਰਾਵੋ, ਇਹਨਾਂ ਨੇ ਸਰਕਾਰ ਨੇ ਦੋ ਦਿਨ ਡਰਾਮਾ ਕਰਿਆ ਵਿਧਾਨ ਸਭਾ ਦੇ ਵਿੱਚ, ਕਰੋੜਾਂ ਰੁਪਏ ਖਰਚ ਕਰਕੇ ਅਸੀਂ ਉਹਦੇ ਤੇ ਕਾਨੂੰਨ ਲੈ ਕੇ ਆ ਰਹੇ ਹਾਂ। ਕਾਨੂੰਨ ਕੀ ਲੈ ਕੇ ਆਉਣਾ, ਉੱਥੇ ਕਾਟੋ ਕਲੇਸ਼ ਕਰੀ ਗਏ, ਕਹਿੰਦੇ ਕਮੇਟੀ ਬਣਾਤੀ, ਕਮੇਟੀ ਬਣਾਤੀ, ਛੇ ਮਹੀਨਿਆਂ ਬਾਅਦ ਫੈਸਲਾ ਕਰਾਂਗੇ। ਆਹ ਜਿਹੜੀ ਇਹਨਾਂ ਦੀ ਗੱਲ ਹੈ। ਤੇ ਉਹ ਵੀ ਜਿਹੜੇ ਸਾਰੇ ਭਰਾ ਲਾਮਬੰਦ ਹੋ ਕੇ ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਵੱਡਾ ਇਕੱਠ ਹੈ, ਉਹਦੇ ਬਾਰੇ ਵੀ ਜਿਹੜਾ ਆਪਾਂ ਜਾਗਰੂਕ ਰਹੀਏ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਨੀਤੀਆਂ ਬੜੀਆਂ ਮਾੜੀਆਂ ਨੇ, ਨੀਤੀਆਂ ਹੋਰ ਆਉਂਦੀਆਂ ਰਹਿਣਗੀਆਂ, ਤਾਂ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਜਿਹੜੀ Land Pooling ਦੀ ਜਿਹੜੀ ਨੀਤੀ ਇਹਨਾਂ ਨੇ ਬਣਾਈ ਆ, ਪੈਸਾ ਇਕੱਠਾ ਕਰਨ ਦੇ ਲਈ ਇਹਨਾਂ ਨੇ ਨੀਤੀ ਬਣਾ ਲਈ, ਘਰ ਭਰਨ ਦੇ ਲਈ ਨੀਤੀ ਬਣਾ ਲਈ। ਸਾਡੇ ਵਾਲੇ ਮੁੱਖ ਮੰਤਰੀ ਦੇ ਪਿੱਛੇ ਹੱਥ ਬੰਨੇ ਹੋਏ ਨੇਗੇ, ਇਹ ਐਵੇਂ ਪ੍ਰਚਾਰ ਕਰੀ ਜਾਂਦਾ, ਪ੍ਰਾਪਰਟੀ ਡੀਲਰ ਦਾ ਸਾਰੇ ਰੋਲ ਨਿਭਾ ਰਹੇ ਨੇ। ਗੁੱਸਾ ਨਾ ਕਰਿਓ ਮੇਰੇ ਵੀਰੋ, ਮੇਰੇ ਭਰਾਵੋ। ਸਾਰੇ ਜਾਣੇ ਕਹਿ ਰਹੇ ਨੇ Land Pooling ਦੀ ਨੀਤੀ ਬੜੀ ਚੰਗੀ ਹੈ। ਫਿਰ ਭਗਵੰਤ ਮਾਨ ਦੀ ਜਿਹੜੀ ਦਸ ਗਿਆਰਾਂ ਕਿੱਲੇ ਜ਼ਮੀਨ ਪਿੰਡ ਸਤੌਜ ਚ ਆ, ਪਹਿਲਾਂ ਉੱਥੇ ਹੀ Land Pooling ਨੀਤੀ ਆਪਦੀ ਬਣਾ ਲੇ। ਠੀਕ ਹੈ ਨਾ ਗੱਲ? ਸਾਡਾ ਮੁੱਖ ਮੰਤਰੀ ਕਹਿੰਦਾ ਖੇਤੀ ਕਰੀਏ, ਕੱਖ ਨਹੀਂ ਖੇਤੀ ਕਰੀ। ਕਿਹੜੀ ਖੇਤੀ ਕਰੀ ਹੈ? ਕਿਤੇ ਪਹਿਲਾਂ ਬਾਪੂ ਮਾਸਟਰ ਸੀ, ਆਪ ਭਾਈ ਕਲਾਕਾਰੀ ਦੇ ਵਿੱਚ ਆ ਗਿਆ। ਗੱਲਾਂ ਦੇ ਵਿੱਚ ਤਾਂ ਇਹ ਹਿਸਾਬ ਲਾ ਲਓ ਵੀ ਆਥਣ ਨੂੰ ਜੀਰੀ ਲਾ ਕੇ ਆਥਣ ਨੂੰ ਵੱਢ ਲੈਂਦਾ, ਕੂਪਰ ਇੰਜਣਾ ਮੂਹਰੇ ਸੁੱਤਾ, ਕੱਖ ਨਹੀਂ ਸੁੱਤਾ, ਮੈਨੂੰ ਸਾਰਾ ਕੁਝ ਪਤਾ, ਕਿਉਂਕਿ ਮੈਂ ਸਾਰੇ ਕਾਹ ਦਾ ਜਾਣ ਪਛਾਣ ਆ। ਤੇ ਇਹ ਗੱਲ ਕਹਿੰਦਾ ਵੀ ਉੱਧਰ ਜਾ ਕੇ ਜ਼ਮੀਨ ਲੈ ਲਓ, ਬਾਈ ਸਾਡੇ ਕੋਲ ਤਾਂ ਆਪ ਨਹੀਂ ਜ਼ਮੀਨ ਹੈਗੀ, ਸੱਤਰ ਅੱਸੀ ਨੱਬੇ ਲੱਖ ਨੂੰ ਸਾਡੇ ਕਿੱਲਾ ਹੋਇਆ ਪਿਆ। ਆਹ ਜਿਹੜੀ ਧਰਤੀ ਮਾਂ ਹੈ, ਕਿਤੇ ਨਾ ਵੇਚ ਕੇ ਜਾਓ। ਪਾਣੀ ਮਿੱਟੀ ਨਾਲ ਤਿੰਨਾਂ ਚੀਜ਼ਾਂ ਨੂੰ ਸਾਂਭ ਲਈ ਅਸੀਂ ਰਾਜੇ ਹਾਂ। ਨੌਜਵਾਨੋ ਵਿਦੇਸ਼ਾਂ ਦੇ ਵਿੱਚ ਨਾ ਜਾਓ ਭਰਾਵੋ, ਮਾੜਾ ਜਿਹਾ ਆਪਣੇ ਦਿਮਾਗ ਦੇ ਵਿੱਚ ਗੱਲ ਬਿਠਾ ਲਓ ਵੀ ਸਾਰਿਆਂ ਨੂੰ ਬਾਹਰ ਕੱਢਣ ਨੂੰ ਤਿਆਰ ਨੇ, ਆਹ ਧਰਤੀ ਨੂੰ ਵਧੀਆ ਬਣਾ ਲਈਏ। ਸਾਡਾ ਕਿੱਡਾ ਵੱਡਾ ਵਿਨਾਸ਼ ਹੋ ਗਿਆ ਬਾਹਰਲੇ ਦੇਸ਼ਾਂ ਦੇ ਵਿੱਚ। ਇਸ ਕਰਕੇ ਸੱਤ ਤਰੀਕ ਨੂੰ ਪਹੁੰਚੋਗੇ ਨਾ ਸਾਰੇ? ਸਿਰੀ ਮਾਰ ਦੋ, ਹੱਥ ਨਾ ਖੜੇ ਕਰਿਓ, ਕਿਉਂਕਿ ਹੱਥ ਖੜੇ ਕਰਤੇ ਤਾਂ ਫਿਰ ਤੁਹਾਨੂੰ ਪਤਾ ਗੁਰੂ ਘਰ 'ਚ ਬੈਠੇ ਝੂਠੇ ਜਿਹੇ ਪੈ ਜਾਂਗੇ। ਕਿਆ ਹੈ, ਕਈ ਵਾਰੀ ਆਇਆ ਨਾ ਜਾਵੇ ਹਨਾ, ਫਿਰ ਔਖਾ ਜਿਹਾ ਹੋ ਜਾਂਦਾ। ਤੇ ਤਾਂ ਕਰਕੇ ਪਹੁੰਚੇ ਬਾਈ ਬਣ ਕੇ ਸਾਰੇ, ਲੱਖ ਸਵਾ ਲੱਖ ਬੰਦੇ ਦਾ ਅਸੀਂ ਇਕੱਠ ਕਰਾਂਗੇ। ਮੈਨੂੰ ਇਹ ਚੀਜ਼ ਮਹਿਸੂਸ ਹੋ ਰਹੀ ਹੈ ਵੀ ਤੁਹਾਡੇ ਵੱਲੋਂ ਇਕੱਠ ਘੱਟ ਹੋਣਾ, ਸਾਡੇ ਵੱਲੋਂ ਲੋਕ ਵੱਧ ਆਉਣਗੇ, ਕਿਉਂਕਿ ਸਮੱਸਿਆ ਪਤਾ ਕੀ ਆ ਬਾਈ, ਸਾਡੇ ਪਿੰਡਾਂ ਦੇ ਵਿੱਚ ਐਮਐਲਏ ਨੂੰ ਸਿੱਧਾ ਪੈਂਦੇ ਨੇ ਵੀ ਜਾ ਓਏ ਇੱਧਰ ਆ, ਉਰੇ ਆ, ਸਾਡੀ ਗੱਲ ਸੁਣ। ਐਂ ਕਰਨਗੇ ਬਜ਼ੁਰਗ, ਦੇਖੀ ਸਾਡੇ ਐਮਐਲਏ, ਮੇਰੀ ਗੱਲ ਸੁਣੋ, ਮੇਰੀ ਗੱਲ ਦਾ ਜਵਾਬ ਦੇ। ਹੁਣ ਇੱਧਰ ਕੀ ਹੋਊਗਾ? ਇੱਧਰ ਮੈਂ ਦੇਖਿਆ ਤੁਹਾਡੇ ਐਮਐਲਏ ਸਾਹਿਬ ਆ ਗਏ, ਐਮਐਲਏ ਸਾਹਿਬ ਆ ਗਏ। ਸਾਡੇ ਤਾਂ ਡਰਦੇ ਨੇ ਵੀ ਪਤਾ ਨਹੀਂ ਕਿਹੜੇ ਵੇਲੇ ਛਿੱਤਰ ਪਰੇਡ ਹੋ ਜਾਵੇ। ਸਾਡੇ ਨਹੀਂ ਸੱਚੀ ਐਮਐਲਏ ਦੀ ਐਡੀ ਕੋਈ ਉਹ ਹੈ ਵੀ ਸਾਡੇ ਨੂੰ ਕੋਈ ਪੁੱਛਦਾ ਵੀ ਆਇਆ ਹੋਊਗਾ, ਕੋਈ ਗੱਲ ਨਹੀਂ, ਐਮਐਲਏ ਉਰੇ ਆ, ਮੇਰੀ ਗੱਲ ਦਾ ਜਵਾਬ। ਐਂ ਕਰਨਗੇ ਬਜ਼ੁਰਗ, ਦੇਖੀ ਬਹਿ ਕੇ, ਉਹ ਉਰੇ ਆ, ਆ ਮੇਰੀ ਗੱਲ ਦਾ ਜਵਾਬ ਦੇ ਕੇ ਜਾ। ਐਂ ਸਾਡੇ ਨਹੀਂ ਕੋਈ ਸਮਝਦਾ। ਇਸ ਕਰਕੇ ਇਹਨਾਂ ਨੂੰ ਭਰਾਵੋ, ਇਹ ਜਿਹੜੇ ਸਾਰੇ ਚੋਰ ਨੇਗੇ, ਆਪਾਂ ਸਾਰੇ ਉਸ ਧਰਤੀ, ਪੰਜਾਬ ਦੀ ਧਰਤੀ ਦੇ ਜਾਏ ਆ, ਗੁਰੂਆਂ ਪੀਰਾਂ ਦੀ ਧਰਤੀ ਦੇ ਵਾਰਸ ਆ, ਆਪਾਂ ਉਹਨਾਂ ਸਿਧਾਂਤਾਂ ਦੇ ਪਹਿਰਾ ਦਈਏ। ਤੁਹਾਡੇ ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਤੇ ਜਿੰਨੀ ਵੱਡੀ ਗਿਣਤੀ ਦੇ ਵਿੱਚ ਪਹੁੰਚ ਸਕਦੇ ਪਹੁੰਚਿਓ। ਸਾਡੇ ਬਾਪੂ ਜੀ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਤੇ ਸਾਰੀਆਂ ਜਥੇਬੰਦੀਆਂ ਦੇ ਉੱਥੇ ਆਗੂ ਆਉਣਗੇ। ਇੱਕ ਗੱਲ ਮੈਂ ਲਾਸਟ ਤੇ ਕਹਿਣਾ ਚਾਹੁੰਦਾ, ਜਿੰਨੀਆਂ ਮਰਜ਼ੀ ਪਿੰਡ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ, ਆਪਾਂ ਆਪਸ ਦੇ ਵਿੱਚ ਨਹੀਂ ਟਕਰਾਉਣਾ, ਆਪਾਂ ਆਪਸ ਦੇ ਵਿੱਚ ਏਕਤਾ ਰੱਖਣੀ ਆ। ਨੌਜਵਾਨਾਂ ਨੂੰ ਬੇਨਤੀ ਆ, ਕਿਸੇ ਲੀਡਰ ਨੂੰ ਮਾੜਾ ਨਹੀਂ ਕਹਿਣਾ। ਚੋਰ ਤਾਂ ਇਹ ਨੇ ਜਿਹੜੇ ਨੀਤੀਆਂ ਬਣਾ ਰਹੇ ਨੇ ਭਰਾਵੋ, ਆਪਾਂ ਆਪਣੇ ਲੀਡਰਾਂ ਨੂੰ ਮਾੜਾ ਕਹੀ ਨਾ ਕਹਿ ਲਓ, ਪਾੜ ਦੂੰਗੇ ਆਪਸ ਦੇ ਵਿੱਚ। ਕੋਈ ਪਾੜੀ ਚੱਲੋ, ਕਾਮਰੇਡ ਕਹੀ ਚਲੋ, ਜੋ ਮਰਜ਼ੀ ਕਹੋ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਕੱਠੇ ਸੀਗੇ, ਕਿੱਡਾ ਵੱਡਾ ਆਪਣਾ ਅੰਦੋਲਨ ਹੋਇਆ, ਦੁਨੀਆ ਅੰਦੋਲਨ ਆਪਣੇ ਤੋਂ ਕਰਨ ਸਿੱਖ ਗਈ। ਇਸ ਕਰਕੇ ਪਿੰਡਾਂ ਦੇ ਵਿੱਚ ਏਕਤਾ, ਕਿਸਾਨਾਂ ਦੀ ਏਕਤਾ, ਮਜ਼ਦੂਰਾਂ ਦੀ ਏਕਤਾ, ਲੜਨ ਵਾਲੇ ਸਾਰੇ ਲੋਕਾਂ ਦੀ ਏਕਤਾ ਹੋਣੀ ਚਾਹੀਦੀ ਆ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਹੁਣ ਬਾਈ ਨਵਦੀਪ, ਸਾਰਿਆਂ ਨੇ ਗੱਲਬਾਤ ਸੁਣ ਕੇ ਜਾਣੀ, ਨਵਦੀਪ ਚੰਗੀ ਤਰ੍ਹਾਂ Land Pooling ਨੀਤੀ ਬਾਰੇ ਤੁਹਾਨੂੰ ਦੱਸੂਗਾ। ਮੈਂ ਅਗਲੇ ਸਾਡੇ ਪਿੰਡਾਂ ਦੇ ਵਿੱਚ ਪ੍ਰੋਗਰਾਮ ਕਰਨੇ ਆ, ਉੱਧਰ ਵੀ ਜਾਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦਸ ਵੀਹ ਮਿੰਟ ਹੋਰ ਬੈਠੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।